ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗਲੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝੜਪ ਹੋਈ ਹੈ। ਦੱਸ ਦਈਏ ਕਿ ਇੱਕ ਧਿਰ ਵੱਲੋਂ ਦੂਜੀ ਧਿਰ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲਗਾਏ ਨੇ ਔਰ ਕੁੱਟਮਾਰ ਦੇ ਇਲਜ਼ਾਮ ਲਗਾਏ ਨੇ। ਦੱਸ ਦਈਏ ਕਿ ਦੂਜੀ ਧਿਰ ਵੱਲੋਂ ਕਿਹਾ ਗਿਆ ਕਿ ਉਹ ਉਸ ਨੂੰ ਜਿਹੜਾ ਆ ਅਗਵਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ 'ਚ ਬਿਠਾ ਕੇ ਉਸ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਤਾਂ ਉਸ ਦੀ ਸੀਸੀਟੀਵੀ ਵੀ ਜਿਹੜੀ ਉਹ ਸਾਹਮਣੇ ਆਈ। ਜਦੋਂ ਚੀਕ ਚਿਹਾੜਾ ਪੈਂਦਾ ਆ ਤਾਂ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਹਜੇ ਫਿਲਹਾਲ ਜਿਹੜਾ ਆ ਜਿਸ ਦੇ ਨਾਲ ਕੁੱਟਮਾਰ ਹੋਈ ਆ ਉਹ ਹਸਪੀਟਲ ਦੇ ਵਿੱਚ ਦਾਖਲ ਆ। ਤਾਂ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਆਖਿਰਕਾਰ ਇਸ ਲੜਾਈ ਦੀ ਵਜ੍ਹਾ ਕੀ ਰਹੀ ਹੋਏਗੀ।
ਨਾਲ ਉਹਦੇ ਅਮਰੀਕ ਸਿੰਘ ਸੀਗਾ। ਮੌਕਾ ਦੇਖ ਕੇ ਪੁੱਠੇ ਮੁੜ ਗਏ। ਉਦੋਂ 10-15 ਮਿੰਟਾਂ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ, ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕੰਧ ਨਾਲ ਮਿੱਟੀ ਲੱਗੀ ਹੋਈ ਤੇ ਉਹ ਪੱਟਣ ਮੰਨ ਗਏ। ਜਦੋਂ ਪੱਟਣ ਮੰਨ ਗਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ, ਮੈਂ ਕੰਧ ਉੱਪਰ ਦੀ ਕਿਹਾ ਉਹਨਾਂ ਨੂੰ, ਮੈਂ ਕਿਹਾ ਬਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਬੈਠ ਕੇ ਗੱਲ ਕਰ ਲਓ। ਤੇ ਵੇ ਗੱਲ ਨਹੀਂ ਕਰੀ, ਮਾਂ ਕਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ। ਤੇ ਨਾਲ ਸੀਗਾ ਉਹ ਆਪਣਾ ਕੀ ਇਹਦਾ ਨਾਮ ਆ, ਗੁਰਪ੍ਰੀਤ। ਗੁਰਪ੍ਰੀਤ ਨੂੰ ਕਹਿੰਦਾ ਜਿਹੜਾ ਕੁਛ ਇਹਦੇ ਕੋਲੇ ਪਿਆ ਕਹਿੰਦਾ ਉਹ ਚੱਕ ਲਿਆਓ ਕਹਿੰਦਾ ਸਾਰਾ ਕੁਛ। ਤੇ ਮੇਰੇ ਕੋਲ ਕੋਈ 3 ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ। ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸਿੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾ ਰੌਲੀ ਪੈਂਦੀ ਆ, ਮੇਰੇ ਕੋਲ ਵੀਡੀਓ ਹੈਗੀ ਹੈ। ਜਦੋਂ ਮੈਨੂੰ ਕੁੱਟ ਕੱਟ ਕੇ ਲੈ ਗਏ ਘਰੇ ਤੇ ਨਾਲ ਉੱਥੇ ਜਸਵੰਤ ਸੀ ਔਰ ਆਪਣਾ ਕੀ ਇਹਦਾ ਅਮਰੀਕ ਸਿੰਘ, ਅਮਰੀਕ, ਬਾਕੀ ਅਣਪਛਾਤੇ ਬੰਦੇ ਸੀਗੇ। ਤੇ ਇੱਕ ਆਪਣਾ ਗੁਰਪ੍ਰੀਤ, ਇੱਕ ਗੁਰਪ੍ਰੀਤ, ਇੱਕ ਸੀਗਾ ਰਵੀ। ਤੇ ਇਹਨਾਂ ਨੇ ਜੀ ਸਾਰਿਆਂ ਨੇ ਮੈਨੂੰ ਕੁੱਟ ਕੱਟ ਕੇ ਜੀ ਅੰਦਰੋਂ ਮੈਨੂੰ ਗੱਡੀ 'ਚ ਡੇਗ ਲਿਆ। ਫਿਰ ਅਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਏ ਅਣਪਛਾਤੇ ਜੇ, ਆ ਕੇ ਉਹਨਾਂ ਨੇ ਮੈਨੂੰ ਗੱਡੀ 'ਚ ਡੇਗ ਲਿਆ। ਡੇਗ ਕੇ ਆ ਕੇ ਮੈਨੂੰ, ਡੇਗ ਕੇ ਗੱਡੀ 'ਚ ਆ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ। ਫਿਰ ਕੌਰੀਆਂ ਦੇ ਅੱਧ 'ਚ ਲਿਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਰਾੜ ਰੂੜ ਮਾਰੇ ਨੇ ਇਹਨਾਂ ਨੇ। ਬਾਤ ਬਸ ਆਹੀ ਲੜਾਈ ਸੀਗੀ ਉਹ ਆਪਣੀ ਉਸ ਪਿੱਛੇ, ਬੀਹੀ ਪਿੱਛੇ ਜੀ।
ਵੀ ਇਹਦਾ ਸਾਡਾ ਕੇਸ ਚੱਲਦਾ ਹੈਗਾ, ਜੋ ਵੀ ਸਾਡਾ ਫੈਸਲਾ ਉਹ ਸਾਨੂੰ ਮਨਜ਼ੂਰ ਹੋਊਗਾ, ਜੋ ਜੱਜ ਸਾਹਿਬ ਕਰਨਗੇ। ਤੇ ਬਾਕੀ ਉਹ ਕਹਿੰਦਾ ਹਾਂ ਹਾਂ ਸਾਡੀ ਹੈ। ਮੈਂ ਕਿਹਾ ਅਸੀਂ ਦੋ ਤਿੰਨ ਥਾਵਾਂ ਅਸੀਂ ਜਿੱਤੇ ਵੀ ਹੋਏ ਹਾਂ ਤੇ ਅਦਾਲਤ ਦੇ ਵਿੱਚ। ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਘਰੋਂ ਨਾਲ ਤਾਂ ਫਰੌਤੀ ਮੰਗੀ ਇਹਨਾਂ ਨੇ, ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਕਹਿੰਦਾ ਮੈਨੂੰ 20 ਲੱਖ ਰੁਪਈਆ ਦੇ ਕੇ ਜਾਓ। ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਕਰੂ ਤੁਹਾਡੇ ਨਾਲ। ਹਥਿਆਰ ਪਿਸਤੌਲ ਸੀਗਾ ਜੀ ਉਹਨਾਂ ਕੋਲ।
ਸਾਡਾ ਇੱਕ ਉਹਨਾਂ ਦੇ ਘਰ ਦੇ ਲਾਗੇ ਇੱਕ ਪਲਾਟ ਹੈ ਜੀ ਸਾਡਾ, ਉੱਥੇ ਮੱਝਾਂ ਰੱਖੀਆਂ ਹੋਈਆਂ ਸੀ ਨੇ। ਉੱਥੇ ਸਾਡਾ ਗਲੀ ਦਾ ਝਗੜਾ ਚੱਲਦਾ ਸੀ ਇਹਨਾਂ ਨਾਲ। ਸੁਨਾਮ ਕੋਰਟ 'ਚੋਂ ਅਸੀਂ ਕੇਸ ਜਿੱਤ ਚੁੱਕੇ ਸੀ, ਉਹ ਇਹਨਾਂ ਨੇ ਅਪੀਲ ਪਾਈ ਸੰਗਰੂਰ। ਉਸ ਗਲੀ 'ਚ ਇਹਨਾਂ ਨੇ ਛੇੜਛਾੜ ਕਰਨੀ ਸਟਾਰਟ ਕਰਤੀ, ਮਿੱਟੀ ਲਾਉਣ ਲੱਗ ਗਏ, ਪੰਤਾਲਾ ਰੱਖ ਲਿਆ ਜੀ। ਉਹਨੂੰ ਦਿਖਾਉਣ ਵਾਸਤੇ ਮੈਂ ਸਰਪੰਚ ਸਾਹਿਬ ਨੂੰ ਲੈ ਕੇ ਗਿਆ ਸੀਗਾ। ਸਰਪੰਚ ਸਾਹਿਬ ਨੂੰ ਘਰੋਂ ਬਿਠਾ ਕੇ ਉੱਥੇ ਮੌਕਾ ਦਿਖਾ ਕੇ ਲਿਆਇਆ, ਕਾਰ 'ਚ ਬਿਠਾ ਕੇ ਲਿਆ, ਉਸ ਤੋਂ ਬਾਅਦ ਘਰੇ ਹੀ ਛੱਡ ਕੇ ਆਇਆ। ਉਸ ਦੀ ਵੀ ਵੀਡੀਓ ਹੈਗੀ ਆ ਵੀ ਜਦੋਂ ਸਰਪੰਚ ਸਾਹਿਬ ਨੂੰ ਉਤਾਰ ਕੇ ਆਇਆ। ਉਹਨਾਂ ਨੂੰ ਉਤਾਰ ਕੇ ਜਦੋਂ ਮੈਂ ਆਪਣੇ ਘਰੇ ਪਹੁੰਚਿਆ, ਮੇਰੇ ਬਾਰ 'ਚ ਇਹ ਡਾਂਗਾ ਲੈ ਕੇ ਆ ਗਏ ਜੀ। ਜਦੋਂ ਡਾਂਗਾ ਲੈ ਕੇ ਆ ਗਏ, ਲੜਾਈ ਹੋਈ ਹੈ, ਇੱਕ ਬੰਦਾ ਇਹਨਾਂ ਦਾ ਅੰਦਰ ਟੱਪ ਗਿਆ, ਬਲਵੀਰ ਰਾਮ। ਜਦੋਂ ਅੰਦਰ ਟੱਪ ਗਿਆ, ਮੈਂ ਅੰਦਰੋਂ ਕੁੰਡਾ ਲਾ ਲਿਆ ਜੀ, ਉਹਨੂੰ ਮੈਂ ਅੰਦਰ ਬੰਦ ਕਰ ਲਿਆ, ਬਾਕੀ ਬੰਦੇ ਬਾਹਰ ਡਾਂਗਾ ਲੈ ਕੇ ਖੜ੍ਹੇ ਰਹੇ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕਰਿਆ ਵੀ ਮੇਰੇ ਅੰਦਰ ਬੰਦੇ ਵੜ ਗਏ ਜੀ। ਸਰਪੰਚ ਸਾਹਿਬ ਵੀ ਆਏ। ਫਿਰ ਮੈਂ ਚੌਂਕੀ ਫੋਨ ਕਰਿਆ, ਚੌਂਕੀ ਕੌਰੀਆਂ, ਉਹਨਾਂ ਨੂੰ ਕਿਹਾ ਵੀ ਮੇਰੇ ਅੰਦਰ ਬੰਦੇ ਵੜ ਗਏ ਜੀ, ਵੀ ਆਓ ਛੇਤੀ ਆਓ। ਫਿਰ ਮੁਲਾਜ਼ਮ ਆਏ ਅਤੇ ਉਹਨੂੰ ਲੈ ਕੇ ਗਏ। ਕੋਈ ਐਵੇਂ ਦੀ ਗੱਲ ਨਹੀਂ ਕਿਡਨੈਪ ਕਰਨ ਵਾਲੀ, ਇਹ ਤਾਂ ਝੂਠਾ ਫਸਾਉਣ ਦੀ ਰੰਜਿਸ਼ ਹੈ ਜੀ।
police ਨੂੰ ਤੁਸੀਂ ਫੋਨ ਕੀਤਾ ਗਾ?
ਮੈਂ ਫੋਨ ਕੀਤਾ ਜੀ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ, ਮੈਂ ਬੁਲਾਇਆ ਵੀ ਮੇਰੇ ਅੰਦਰ ਬੰਦਾ ਵੜ ਗਿਆ ਜੀ, ਇਹਨੂੰ ਲੈ ਕੇ ਜਾਓ, ਵੀ ਮੈਂ ਬੰਨ ਰੱਖਿਆ ਬੰਦਾ। ਬਾਕੀ ਬੰਦੇ ਬਾਹਰ ਡਾਂਗਾ ਲਈ ਖੜ੍ਹੇ ਰਹੇ। ਜਦੋਂ ਮਤਲਬ ਮੁਲਾਜ਼ਮ ਆ ਗਏ, ਮੁਲਾਜ਼ਮਾਂ ਸਾਹਮਣੇ ਵੀ ਮੇਰੇ ਨਾਲ ਉਹਨਾਂ ਨੇ ਧੱਕੇਸ਼ਾਹੀ ਕਰੀ। ਮੈਨੂੰ ਕਹਿਣ ਲੱਗੇ ਤੇਰੇ ਕੋਲ ਰਿਵਾਲਵਰ ਆ। ਮੈਂ ਕੱਪੜੇ ਵੀ ਦਿਖਾਏ ਵੀ ਮੈਂ ਕੁਛ ਨਹੀਂ ਹੈਗਾ ਮੇਰੇ ਕੋਲ, ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਫਿਰ ਮੇਰੀ ਤਲਾਸ਼ੀ ਵੀ ਕਰੀ ਮੁਲਾਜ਼ਮਾਂ ਨੇ ਵੀ ਕੋਈ ਬੰਦਾ ਅੰਦਰ ਜਾਂ ਕੋਈ ਅਸਲਾ ਅੰਦਰ ਜਾਂ ਕੋਈ ਹੋਰ ਵੀ ਹੈ, ਕੋਈ ਐਵੇਂ ਦਾ ਕੁਛ ਮਿਲਿਆ ਨਹੀਂ। ਪਰ police ਦੇ ਸਾਹਮਣੇ ਵੀ ਉਹ ਵੀਡੀਓ ਇਹਨਾਂ ਨੇ ਖੁਦ ਨੇ ਵੀ ਬਣਾਈ ਹੋਈ ਹੈ, ਉਦੋਂ ਵੀ ਮੇਰੇ ਨਾਲ ਧੱਕੇਸ਼ਾਹੀ ਕਰਦੇ ਰਹੇ। ਜੇ ਮੈਂ ਨਸ਼ੇ ਦਾ ਵਪਾਰ ਕਰੂੰ, ਕਦੇ ਤਾਂ police ਦੇ ਧਿਆਨ 'ਚ ਆਊਗਾ ਜੀ ਮੇਰੀ ਗੱਲ। ਇਹ ਝੂਠੀ ਗੱਲ ਹੈ ਸਾਰੀ ਜੀ।
ਕਾਹ ਤੋਂ ਇਲਜ਼ਾਮ ਲਾ ਰਹੇ ਨੇ ਤੁਹਾਡੇ ਤੇ?
ਪੁਰਾਣੀ ਰੰਜਿਸ਼ ਹੈ ਜੀ ਸਾਡੀ। ਪਹਿਲਾਂ ਇਹਨਾਂ ਦੇ 452 ਦਾ ਕੇਸ ਹੈ ਸਾਡੇ ਵੱਲੋਂ, ਪਹਿਲਾਂ ਵੀ ਸਾਡੇ ਘਰੇ ਵੜ ਗਏ ਸੀ ਇਹ, 452 ਦਾ ਪਰਚਾ ਹੋਇਆ ਸੀਗਾ ਅਤੇ ਉਹ ਵੀ ਚੱਲਦਾ ਇਹਨਾਂ ਦੇ ਸਾਰੇ ਟੱਬਰ।
ਉਹਨਾਂ ਦਾ ਰਿਕਾਰਡ ਕਿਹਾ ਜਾਂਦਾ ਜੀ?
ਉਹਨਾਂ ਦਾ ਰਿਕਾਰਡ ਬਹੁਤ ਗੰਦਾ ਜੀ। ਇਸ ਬੰਦੇ ਨੇ ਜਿਹਦੇ ਨਾਲ ਲੜਾਈ ਹੋਈ ਹੈ, ਇਹਨੇ ਛੋਟੇ ਬੱਚੇ ਨਾਲ ਰੇਪ ਵੀ ਕਰਤਾ ਸੀ, 6 ਮਹੀਨੇ ਪਹਿਲਾਂ ਦੀ ਉਹ ਗੱਲ ਹੈ ਜੀ। ਮਤਲਬ ਪੰਚਾਇਤ ਨੇ ਕਹਿ ਸੁਣ ਕੇ ਨਿਬੇੜਤਾ ਦੀ ਬੱਚੇ ਦਾ ਮਸਲਾ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਹੋਰ ਵੀ ਬੱਚਿਆਂ ਨਾਲ ਇਹਨੇ ਗਲਤ ਕੰਮ ਕਰਿਆ। ਪਿੰਡ 'ਚੋਂ ਵੀ ਵਿਹੜੇ 'ਚੋਂ ਇਹਨਾਂ ਦੇ ਰਿਕਾਰਡ ਬਾਰੇ ਪੁੱਛਿਆ ਜਾਵੇ। ਔਰ ਜਿਹੜੀ ਚੱਕ ਕੇ ਲਿਆਉਣ ਦੀ ਗੱਲ ਹੈ, ਕਿਸੇ ਤੋਂ ਕੋਈ ਗਵਾਹ ਹੈਗਾ ਜਾਂ ਕਿਸੇ ਨੇ ਦੇਖਿਆ ਉਹ ਦੱਸਿਆ ਜਾਵੇ ਜੀ। ਕੋਈ ਐਵੇਂ ਦੀ ਗੱਲ ਹੀ ਨਹੀਂ ਚੱਕ ਕੇ ਲਿਆਉਣ ਵਾਲੀ।
ਇੱਕ ਤੁਹਾਡੀ ਗੱਡੀ ਜਿਹੜੀ ਹੈਗੀ ਆ, ਉਹ ਗੱਡੀ ਤੁਹਾਡੀ ਹੈ ਜਿਹੜੀ ਉੱਥੇ ਜਾ ਕੇ ਮੁੜ ਰਹੀ ਹੈਗੀ, ਰੌਲਾ ਪੈ ਰਿਹਾ, ਚੀਕ ਚਿਹਾੜਾ ਕਾਹਤੋਂ ਪੈ ਰਿਹਾ ਰੌਲਾ ਇਸ ਤਰ੍ਹਾਂ ਦਾ?
ਗੱਡੀ ਮੇਰੀ ਹੈ ਜੀ, ਮੈਂ ਤਾਂ ਮੌਕਾ ਦਿਖਾ ਕੇ ਮੁੜਿਆ ਆ। ਉਦੋਂ ਜਦੋਂ ਸਰਪੰਚ ਸਾਹਿਬ ਮੇਰੇ ਨਾਲ ਸੀ, ਕੋਈ ਰੌਲਾ ਨਹੀਂ ਪਿਆ ਸੀ। ਉਸੇ ਵੀਡੀਓ ਨੂੰ ਇਹਨਾਂ ਨੇ ਛੇੜਛਾੜ ਕਰਕੇ ਪਤਾ ਨਹੀਂ ਕਿਹੜੇ ਤਰੀਕੇ ਨਾਲ ਕੀ ਕਰ ਲਿਆ ਜੀ ਇਹ।
ਇਹਦੇ 'ਚ ਬਲਵੀਰ ਰਾਮ ਤੇ ਰਵੀ ਸ਼ਰਮਾ ਦੋ ਵਿਅਕਤੀ ਨੇ, ਜਿਨ੍ਹਾਂ ਦਾ ਆਪਸ ਦੇ ਵਿੱਚ ਗਲੀ ਨੂੰ ਲੈ ਕੇ ਤਕਰਾਰ ਚੱਲਦਾ ਹੈ। ਜਿਨ੍ਹਾਂ ਦੀ ਕੱਲ੍ਹ ਆਪਸ ਦੇ ਵਿੱਚ ਪਰਸੋਂ ਲੜਾਈ ਹੋਈ ਹੈ।
ਤੇ ਜੋ ਬਲਵੀਰ ਰਾਮ ਦਾਖਲ ਸਿਵਲ ਹਸਪਤਾਲ ਸੁਨਾਮ ਸੰਗਰੂਰ ਹੈ, ਜਿਹਦਾ ਬਿਆਨ ਲਿਖ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੁਕੱਦਮਾ ਦਰਜ ਹੋ ਗਿਆ ਤੇ ਜਿਹੜੀ ਬਾਕੀ ਦੀ ਕਾਨੂੰਨੀ ਕਾਰਵਾਈ ਦੀ ਜਾਂਚ ਪੜਤਾਲ ਚੱਲ ਰਹੀ ਹੈ।
ਇਹ ਕੀ ਲੱਗਦਾ ਜੀ, ਹੈ ਗਲੀ ਦਾ ਮੈਟਰ ਹੈ ਜੀ ਇਹ ਸਾਰਾ? ਕਿਹਾ ਜਾ ਰਿਹਾ ਕੋਈ ਕਿਡਨੈਪਿੰਗ ਦਾ ਹੋਰ ਦਾ ਜਾਂ ਕੋਈ ਇਦਾਂ ਦੀ ਤਾਂ ਨਹੀਂ?
ਇਹ ਵੈਸੇ ਸਾਰਾ ਗਲੀ ਦਾ ਹੀ ਮਸਲਾ ਹੈ, ਇਹਦੇ ਵਿੱਚ ਹੋਰ ਕੋਈ ਉਹ ਨਹੀਂ ਹੈਗਾ। ਵੈਸੇ ਹੁਣ ਤੁਲ ਫੜੀਆਂ ਆਮ ਉਹ ਤੁਲ ਫੜਾਈ ਜਾਂਦੇ ਨੇ ਵੀ ਇਹ ਕਿਡਨੈਪ ਕਰ ਲਿਆ ਜੀ, ਇਹ ਕਰ ਲਿਆ। ਇਹਦੇ ਵਿੱਚ ਅਸਲ ਸੱਚਾਈ ਆਉਣ ਤੇ ਹੀ ਬਣਦੀ ਜੋ ਕਾਨੂੰਨੀ ਕਾਰਵਾਈ ਹੋਊ, ਉਹ ਅਮਲ ਵਿੱਚ ਲਿਆਂਦੀ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab news channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.